ਸਤਿ ਸ਼੍ਰੀ ਅਕਾਲ ਜੀ, ਪਹਿਲੀ ਆਵਾਜ਼ ਲਾਈਵ ਚੈਨਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਵਿੰਦਰ ਸਿੰਘ ਢਿੱਲੋਂ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਸਾਰੇ ਕਿ ਸਾਹਨੇਵਾਲ ਵਿਖੇ ਮੈਕ ਆਟੋ ਐਕਸਪੋ ਵੱਲੋਂ ਜਿਹੜੀ ਇੱਕ ਪ੍ਰਦਰਸ਼ਨੀ ਲਗਾਈ ਗਈ ਹੈਗੀ ਹੈ ਔਰ ਉਸ ਦੇ ਵਿੱਚ ਇੰਡਸਟਰੀ ਨੂੰ ਲੈ ਕੇ, ਹੌਜ਼ਰੀ ਨੂੰ ਲੈ ਕੇ ਜਾਂ ਤਮਾਮ ਜਿੰਨੀ ਵੀ ਸਾਡੀ ਇੰਡਸਟਰੀ ਹੈ, ਉਸ ਦੇ ਵਾਸਤੇ ਜਿਹੜੀ ਅੱਜ ਦੀ ਟੈਕਨੋਲੋਜੀ ਹੈ AI, ਤਾਂ ਉਸ ਅੱਜ ਦੀ ਜਿਹੜੀ ਟੈਕਨੋਲੋਜੀ ਹੈ ਉਹਦੇ ਤੇ ਆਧਾਰ ਤੇ ਸਾਰੀਆਂ ਮਸ਼ੀਨਾਂ ਜਿਹੜੀਆਂ ਤਿਆਰ ਕੀਤੀਆਂ ਗਈਆਂ ਹੈਗੀਆਂ। ਤਾਂ ਵਿਦਿਆਰਥੀ ਨੇ ਜਿਹੜਾ ਉਹਨਾਂ ਨੂੰ ਵੀ ਇੱਥੇ ਵਿਜ਼ਿਟ ਕਰਵਾਇਆ ਜਾ ਰਿਹਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਪੀਸੀਟੀ ਬੱਦੋਵਾਲ ਦੇ ਜਿਹੜੇ ਸਟੂਡੈਂਟਸ ਨੇ ਉਹ ਇੱਥੇ ਪਹੁੰਚੇ ਹੈਗੇ ਆ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅਸੀਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ।
ਸੋ ਸਰ, ਅੱਜ ਅਸੀਂ ਪੀਸੀਟੀ ਗਰੁੱਪ ਆਫ ਇੰਸਟੀਟਿਊਟਸ ਦੇ ਵੱਲੋਂ ਰਿਪਰੈਜ਼ੈਂਟ ਕਰ ਰਹੇ ਹਾਂ ਐਂਡ ਸਾਡੇ ਤਿੰਨ ਡਿਫਰੈਂਟ ਡਿਫਰੈਂਟ ਬੈਚਸ ਆ ਰਹੇ ਤੇ ਸਾਡੇ ਰੋਜ਼ ਹੀ ਬੈਚਸ ਇੱਥੇ ਐਕਸਪੋ ਦੇ ਵਿੱਚ ਵਿਜ਼ਿਟ ਕਰ ਰਹੇ। So we all are here to educate our students regarding AI technology, all the mechanical tools and all about information.
ਕਿਸ ਤਰ੍ਹਾਂ ਤੁਹਾਨੂੰ ਲੱਗ ਰਿਹਾ, ਕਿਉਂਕਿ ਪੜ੍ਹਾਈ ਦੇ ਨਾਲ ਨਾਲ ਪ੍ਰੈਕਟੀਕਲ ਨਹੀਂ ਹੋ ਪਾਉਂਦਾ ਹੈਗਾ, ਇਸ ਤਰ੍ਹਾਂ ਦੀ ਜਿਹੜੀਆਂ ਐਗਜ਼ੀਬਿਸ਼ਨ ਨੇ ਉੱਥੇ ਇੱਕ ਤਾਂ ਅੱਜ ਦੀ ਜੋ ਟੈਕਨੋਲੋਜੀ ਹੈ, ਸਟੂਡੈਂਟਸ ਦਾ ਜਿਹੜਾ ਗੋਲ ਹੈ ਉਹਨੂੰ ਸਮਝਣ ਦੇ ਵਿੱਚ ਆਸਾਨੀ ਹੁੰਦੀ ਹੈ ਕਿ ਨੈਕਸਟ ਟਾਈਮ ਕਿਹੜਾ ਆ ਰਿਹਾ ਹੈ ਨਾ।
ਬਹੁਤ ਵਧੀਆ ਐਕਸਪੋਜ਼ਰ ਹੈ ਸਰ ਇਹ ਪ੍ਰੈਕਟੀਕਲ ਨੌਲੇਜ ਇਨਕਲਕੇਟ ਕਰਨ ਦਾ। ਬਾਕੀ ਤੁਸੀਂ ਸਟੂਡੈਂਟਸ ਦੇ ਨਾਲ ਇੰਟਰੈਕਟ ਕਰ ਸਕਦੇ ਹੋ।
ਜੀ, ਕੀ ਨਾਮ ਹੈ ਤੁਹਾਡਾ?
ਮਹਿਕ।
ਮਹਿਕ, ਕਿਸ ਤਰ੍ਹਾਂ ਦੇਖ ਰਹੇ ਹੋ, ਤੁਹਾਨੂੰ ਅੱਜ ਇੱਥੇ ਲਿਆਂਦਾ ਗਿਆ ਹੈਗਾ, ਤਾਂ ਸਭ ਤੋਂ ਪਹਿਲਾਂ ਦੱਸੋ ਕਿ ਕਿੰਨਾ ਕੁ ਫਾਇਦੇਮੰਦ ਤੁਹਾਨੂੰ ਲੱਗ ਰਹੀ ਹੈ ਇਹ ਵਿਜ਼ਿਟ?
ਮੈਨੂੰ ਇੱਦਾਂ ਲੱਗ ਰਿਹਾ ਕਿ ਇਹ 'ਚ ਸਾਨੂੰ ਬਹੁਤ ਕੁਝ ਨਵਾਂ ਸਿੱਖਣ ਨੂੰ ਮਿਲੇਗਾ AI tools ਦੇ ਬਾਰੇ, ਸਾਨੂੰ business, how they set up their business and car ਦੇ ਪਾਰਟਸ ਦੀ ਨੌਲੇਜ ਮਿਲੇਗੀ ਐਂਡ ਸੋ ਔਨ। ਐਂਡ ਇਹ ਵੀ ਹੈ, ਇੱਕ ਪ੍ਰੈਕਟੀਕਲ ਨੌਲੇਜ ਵੀ ਮਿਲੇਗੀ ਸਾਨੂੰ, because ਸਾਡਾ ਕਾਲਜ ਹਰ ਸਮੈਸਟਰ ਸਾਨੂੰ ਇੱਕ ਵਿਜ਼ਿਟ ਪ੍ਰੋਵਾਈਡ ਕਰਦਾ ਆ, ਜਿਹਦੇ ਥਰੂ ਪਰਸਨ ਇੱਕ ਪ੍ਰੈਕਟੀਕਲ ਨੌਲੇਜ ਨੂੰ ਦੇਖਦੇ ਨੇ ਤੇ ਉਹਦੇ ਨਾਲ ਬਿਜ਼ਨਸ ਪਤਾ ਲੱਗਦਾ ਕਿਵੇਂ ਹੁੰਦਾ ਆ, ਉਹਨਾਂ ਦੀ strategies, how they have expand their business at the national or international level. Thank you.
ਰੁਜ਼ਗਾਰ ਦੇ ਵੀ ਮੌਕੇ ਜਿਹੜੇ ਆ ਵੱਧਦੇ ਆ ਇਸ ਤਰ੍ਹਾਂ, ਕਿਉਂਕਿ ਤੁਹਾਨੂੰ ਜਿਹੜਾ ਇੱਥੋਂ ਪੜ੍ਹਨ ਤੋਂ ਬਾਅਦ ਅਗਰ ਤੁਹਾਨੂੰ ਇਹ ਚੀਜ਼ਾਂ ਆਉਂਦੀਆਂ ਹੋਣਗੀਆਂ ਤਾਂ ਜੌਬ ਦੇ ਵਿੱਚ ਵੀ ਜਿਹੜੀ ਤੁਹਾਨੂੰ ਆਸਾਨੀ ਹੋਏਗੀ।
ਪਲੇਸਮੈਂਟਸ, ਸਾਡੇ ਕਾਲਜ ਪਲੇਸਮੈਂਟ ਵੀ ਪ੍ਰੋਵਾਈਡ ਕਰਦਾ ਆ ਵੇਰੀਅਸ ਕੰਪਨੀਜ਼ ਦੇ ਵਿੱਚ। Maybe this is also one of the company where our college will provide us placements.
Youth ਦਾ ਹੁਣ ਕਿਤੇ ਨਾ ਕਿਤੇ ਬਾਹਰ ਤੋਂ ਮੂੰਹ ਮੁੜਿਆ ਹੈਗਾ ਹੈ ਨਾ, ਜੋ ਅੱਜ ਦੇ ਹਾਲਾਤ ਚੱਲ ਰਹੇ ਹੈਗੇ ਆ, ਤਾਂ ਯੂਥ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੈਗੇ ਹੋ? ਸਾਡੇ ਪੰਜਾਬ ਬਾਰੇ ਖਾਸ ਤੌਰ ਤੇ ਕੀ ਕਹਿਣਾ ਚਾਹੁੰਦੇ ਹੋ?
ਯੂਥ ਦਾ ਐਵੇਂ ਆ ਕਿ ਜਿਵੇਂ ਬਾਹਰ ਦਾ ਹੁਣ ਕਾਫੀ ਜ਼ਿਆਦਾ ਘੱਟ ਚੁੱਕਾ ਆ ਕਰੇਜ਼, ਕਿਉਂਕਿ ਜਿਹੜੀ ਬਾਹਰ ਦੀ ਗਵਰਨਮੈਂਟ ਆ, ਉਹਨੇ ਕਾਫੀ ਰੂਲ ਸਟ੍ਰਿਕਟ ਕਰਤੇ ਨੇ ਕੁਛ, ਉਹਨਾਂ ਨੇ ਪਾਲਿਸੀਜ਼ ਵਗੈਰਾ ਉਹਨਾਂ ਦੀ ਚੇਂਜ ਕਾਰਨ ਕਾਫੀ ਜ਼ਿਆਦਾ ਬੱਚੇ ਡਿਪੋਰਟ ਵੀ ਹੋ ਰਹੇ ਨੇ। ਉਹਦੇ ਕਾਰਨ ਯੂਥ ਹੁਣ ਕੀ ਕਰ ਰਿਹਾ ਆ, ਹੁਣ ਆਪਣਾ ਬਿਜ਼ਨਸ ਆਪਣੇ ਪੰਜਾਬ 'ਚ ਹੀ ਐਕਸਪੈਂਡ ਕਰਨਾ, ਖੁਦ ਆਪਣੇ ਖੁਦ ਦੇ ਬਿਜ਼ਨਸ ਜਨਰੇਟ ਕਰ ਰਹੇ ਨੇ। ਕੋਈ ਫੂਡ ਕਾਰਟ ਲਗਾ ਰਿਹਾ ਆ, ਕੋਈ ਕੁਛ ਕਰ ਰਿਹਾ ਆ। ਇਹਦੇ ਕਾਰਨ ਕੀ ਹੈ, ਯੂਥ ਹੁਣ ਆਪਣੇ ਪੰਜਾਬ ਵੱਲ ਜ਼ਿਆਦਾ ਆ ਰਿਹਾ ਵਾਪਸ ਤੇ ਉਹ ਬਾਹਰ ਜਾਣਾ ਨਹੀਂ ਪਸੰਦ ਕਰ ਰਿਹਾ ਹੁਣ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਕੀ ਨਾਮ ਹੈ ਜੀ ਤੁਹਾਡਾ?
ਅਭਿਨਵ।
ਅਭਿਨਵ, ਕਿਸ ਤਰ੍ਹਾਂ ਦੇਖ ਰਹੇ ਹੋ ਅੱਜ ਤੁਹਾਨੂੰ ਇੱਥੇ ਜਿਹੜਾ ਸਪੈਸ਼ਲ ਤੌਰ ਤੇ ਇੰਨੀ ਮਸ਼ੀਨਰੀ ਵੈਸੇ ਵੇਖਣ ਨੂੰ ਮੌਕਾ ਮਿਲ ਸਕਦਾ ਸੀ ਜੋ ਇੱਕ ਛੱਤ ਦੇ ਥੱਲੇ ਵੇਖਣ ਨੂੰ ਮਿਲੀ?
ਇਹ ਨਹੀਂ, ਮੌਕਾ ਨਹੀਂ ਮਿਲ ਸਕਦਾ। ਇੱਕ ਆਪਣੇ ਕਾਲਜ ਵੱਲੋਂ ਵੀ ਮੈਂ ਵਧੀਆ ਗੱਲ ਕਹਿਣਾ ਵਾ, ਜਿਨ੍ਹਾਂ ਨੇ ਸਾਡੇ ਲਈ ਇੰਨਾ ਪ੍ਰਬੰਧ ਕੀਤਾ ਵਾ, ਬੱਸਾਂ ਫੈਸਿਲਿਟੀ ਸਾਨੂੰ ਪ੍ਰੋਵਾਈਡ ਕੀਤੇ ਨੇ ਕਿ ਅਸੀਂ ਇੱਥੇ ਆ ਸਕੀਏ, ਆਪਣਾ ਮਤਲਬ ਨੌਲੇਜ ਨੂੰ ਇਨਹੈਂਸ ਕਰ ਸਕੀਏ। ਜਿਵੇਂ ਇੱਥੇ ਬਥੇਰੀਆਂ ਮਸ਼ੀਨਾਂ ਨੇ, ਕੰਪਨੀਜ਼ ਬਾਹਰੋਂ ਵੀ ਆਈਆਂ ਨੇ, ਜਿੱਥੇ ਇਹਨਾਂ ਵੈਬਸਾਈਟ 'ਤੇ ਅਸੀਂ ਦੇਖਦੇ ਪਏ ਸੀ ਇਹਨਾਂ ਬਾਰੇ, ਉਹ 'ਚ ਸਾਰੀ ਚੀਜ਼ਾਂ ਦੱਸਦੇ ਪਏ ਆ ਕਿ ਹਾਂ, ਅਸੀਂ ਇੱਥੇ ਆਵਾਂਗੇ, ਸਾਨੂੰ ਬਾਅਦ 'ਚ ਆਪਣੇ ਫਿਊਚਰ ਲਈ ਸਾਡੇ ਵਧੀਆ ਹੀ ਆ ਕਿ ਸਾਨੂੰ ਹੁਣ ਆਪਾਂ ਜਿਵੇਂ ਕੋਈ ਵੀ ਇੱਥੇ ਇੱਕ ਕੰਪਨੀ 'ਚ ਜਾ ਕੇ ਉਹਨਾਂ ਦੇ ਬਾਰੇ ਪੁੱਛਾਂਗੇ, ਉਹਨਾਂ ਦੇ ਕੀ ਐਨਹਾਂਸਮੈਂਟ ਨੇ, ਕੀ ਉਹਨਾਂ ਦੇ ਪ੍ਰੋਡਕਸ਼ਨ ਆ, ਕੀ ਕੀ ਫੈਸਿਲਿਟੀਜ਼ ਉਹ ਪ੍ਰੋਵਾਈਡ ਕਰਦੇ ਨੇ, ਕਿਹੜੇ ਪਾਰਟਸ ਹੁੰਦੇ ਆ, ਉਹਨਾਂ ਚੀਜ਼ਾਂ ਬਾਰੇ ਤਾਂ ਆਪਾਂ ਨੂੰ ਨੌਲੇਜ ਗੇਨ ਹੋ ਜੂਗੀ।
AI technology ਦਾ ਇਸ ਟਾਈਮ ਬੜਾ ਬੋਲਬਾਲਾ ਹੈਗਾ, ਉਸ ਨੂੰ ਦੇਖ ਕੇ ਕਿਸ ਤਰ੍ਹਾਂ ਲੱਗ ਰਿਹਾ? ਜਿਹੜੀਆਂ ਮਸ਼ੀਨਾਂ ਹੁਣ ਤਿਆਰ ਕੀਤੀਆਂ ਗਈਆਂ ਹੈਗੀਆਂ, 50 ਬੰਦੇ ਦਾ ਕੰਮ ਇੱਕ ਮਸ਼ੀਨ ਕਰ ਰਹੀ ਹੈ, ਠੀਕ ਹੈ, ਔਰ ਜਿੱਥੇ ਭੱਠੀਆਂ ਬਾਲਣੀਆਂ ਪੈ ਰਹੀਆਂ ਸੀ ਉੱਥੇ ਇੰਡਕਸ਼ਨ ਆ ਗਿਆ ਸਿਸਟਮ ਹੀਟ ਕਰਨ ਵਾਸਤੇ ਉਹਨਾਂ ਨੂੰ, ਤਾਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਜਿਵੇਂ ਹੁਣ ਨਵੀਆਂ ਮਸ਼ੀਨਾਂ ਆ ਰਹੀਆਂ, ਜਿਵੇਂ CNC ਆਪਾਂ ਇੱਕ ਲਾ ਲਈਏ, ਆਪਣਾ ਐਗਜ਼ਾਮਪਲ ਲਾ ਲਈਏ, ਜਿਵੇਂ ਹੁਣ ਕਈ ਫੈਕਟਰੀਆਂ ਪਹਿਲੇ ਨਾਰਮਲ ਮਸ਼ੀਨਾਂ ਲੱਗੀਆਂ, ਉੱਥੇ ਇੱਕ ਬੰਦਾ ਲੱਗਾ ਹੁੰਦਾ ਸੀ, ਉਹ ਜਿੱਥੇ ਉਹਨੂੰ ਪਹਿਲੇ ਖੜਨਾ ਪੈਂਦਾ ਸੀ, ਆਪਣੇ ਹੱਥਾਂ ਨਾਲ ਸਾਰੇ ਚੂੜੀ ਕੱਸਣੀ ਪੈਂਦੀ ਸਾਰਾ, ਉਹ ਹੁਣ CNC ਨਾਲ ਕੋਡਿੰਗ ਕਰਕੇ ਜਿਵੇਂ ਬੰਦਾ ਆਰਾਮ ਨਾਲ ਕਰ ਲੈਂਦਾ। ਇੱਕ ਹਿਸਾਬ ਨਾਲ ਆਪਾਂ ਦੇਖਿਆ ਜਾਵੇ ਤਾਂ ਬੰਦੇ ਨੂੰ ਆਸਾਨੀ ਹੁੰਦੀ ਆ ਪੈਸੇ ਕਮਾਉਣ 'ਚ। ਜਿਵੇਂ ਬੰਦਾ ਕਹਿੰਦਾ ਵਾ ਕਿ ਉਹਦਾ ਵਾਧਾ ਹੀ ਆ, ਜਿਵੇਂ ਹੁਣ ਕਈ ਬੰਦਿਆਂ ਨੇ ਤਿੰਨ ਚਾਰ ਮਸ਼ੀਨਾਂ ਲਾ ਲਈਆਂ CNC ਦੀਆਂ, ਉਹ ਆਪਣਾ ਅੱਗੇ ਵਾਧਾ ਕਰ ਸਕਦਾ। ਉਹਨੇ ਬਸ ਇੱਕ ਬੰਦਾ ਖੜਾ ਦੇਣਾ ਉੱਥੇ ਕਿ ਜਿਹੜਾ ਕੋਡਿੰਗ ਕਰੇ ਤੇ ਆਪਣਾ ਕੱਢ ਲਵੇ ਸਮਾਨ ਸਮੂਨ, ਉਹ ਸਾਰਾ ਹੋ ਜਾਂਦਾ ਵਾ ਤੇ।
ਠੀਕ ਹੈ, thank you. ਕੀ ਨਾਮ ਤੁਹਾਡਾ?
ਮੇਰਾ ਜੋਬਨਪ੍ਰੀਤ ਸਿੰਘ।
ਜੋਬਨ, ਇਹ ਅੱਜ ਦੀ ਜਿਹੜੀ ਮਸ਼ੀਨਰੀ ਹੈਗੀ ਹੈ, ਐਕੂਰੇਸੀ ਬਹੁਤ ਜ਼ਿਆਦਾ ਵੱਧ ਗਈ ਕੰਮ ਦੇ ਵਿੱਚ। ਜਿੱਦਾਂ ਇੱਕ ਇਨਸਾਨੀ ਹੱਥ ਨਹੀਂ ਉਨੀ ਐਕੂਰੇਸੀ ਦੇ ਸਕਦਾ, ਇਹ 0 0 ਜਿਹੜਾ ਕਰ ਸਕਦੀਆਂ ਅੱਜ ਦੀਆਂ ਜਿਹੜੀਆਂ ਮਸ਼ੀਨਾਂ ਨੇ। ਤਾਂ ਚਾਹੇ ਬਿਹਤਰ ਇਹ ਇਨਸਾਨ ਵੱਲੋਂ ਹੀ ਬਣਾਈਆਂ ਗਈਆਂ ਹੈਗੀਆਂ, ਪਰੰਤੂ ਕੀ ਡਿਫਰੈਂਸ ਦੇਖ ਰਹੇ ਹੋ ਪਹਿਲਾਂ ਦੀ ਟੈਕਨੋਲੋਜੀ ਤੇ ਅੱਜ ਦੀ ਟੈਕਨੋਲੋਜੀ?
ਹਾਂਜੀ, ਇਸ ਵਾਰ ਜਿਹੜੀ ਆਉਣ ਵਾਲੀ ਟੈਕਨੋਲੋਜੀ ਜਾਂ ਹੁਣ ਜਿਹੜੀ ਚੱਲ ਰਹੀ ਆ, ਉਹ ਬਹੁਤ ਬਿਹਤਰ ਆ ਪਿਛਲੇ ਨਾਲੋਂ, ਕਿਉਂਕਿ ਪਿਛਲੀ ਜਿਹੜੀ ਟੈਕਨੋਲੋਜੀ ਸੀ, ਇੰਨੀ ਤਕਨੀਕ ਨਹੀਂ ਸੀਗੀ। ਇਸ ਵਾਰ ਬਹੁਤ ਮਤਲਬ AI ਦਾ ਯੂਜ਼ ਹੋਣ ਲੱਗ ਗਿਆ ਹੁਣ। ਮਤਲਬ ਕਹਿਣ ਦਾ ਮਤਲਬ ਆ ਕਿ AI ਹੁਣ ਹਰ ਜਗ੍ਹਾ ਤੇ ਯੂਜ਼ ਹੋ ਰਿਹਾ ਵਾ, ਟੈਕਨੋਲੋਜੀ ਜਿਹੜੀ ਚੱਲ ਰਹੀ ਆ।
ਮੰਨ ਲਓ ਮੈਂ ਇੱਕ ਨਟ ਬੋਲਟ ਬਣਾਉਣਾ ਹੈਗਾ ਹਨਾ, ਤਾਂ ਉਹ ਮੈਨੂੰ ਬਣਾਉਣਾ ਆਉਣਾ ਚਾਹੀਦਾ ਹੈ। ਤੇ ਜਿਹੜੀ ਅੱਜ ਦੀ ਮਸ਼ੀਨਰੀ ਹੈ, ਉਹਦੇ ਵਿੱਚ ਤੁਸੀਂ ਉਹਦਾ ਸਾਈਜ਼, ਉਹਦਾ ਸਾਰਾ ਫਿਟ ਕਾ ਕੋਡ ਕਰ ਸਕਦੇ ਹੋ ਨਾ, ਤਾਂ ਉਹ ਮਸ਼ੀਨ ਨੇ ਹੀ ਆਪਣੇ ਆਪ ਕਰਨਾ। ਤਾਂ ਸਕਿੱਲ ਡਿਵੈਲਪਮੈਂਟ ਵਾਸਤੇ ਵੀ, ਸਕਿੱਲ ਵਾਸਤੇ ਵੀ ਇਹਦਾ ਕੋਈ ਇੰਨਾ ਔਖਾ ਨਹੀਂ ਕਿ ਕੋਈ ਬੰਦਾ ਪੜ੍ਹਿਆ ਲਿਖਿਆ ਹੀ ਹੋਣਾ ਚਾਹੀਦਾ। ਇੱਕ ਨਾਰਮਲ ਬੰਦਾ ਜਿਹੜਾ ਨਹੀਂ ਵੀ ਪੜ੍ਹਿਆ, ਉਹ ਵੀ ਆਪਰੇਟ ਕਰਨਾ ਸੌਖਾ ਸਿੱਖ ਜਾਂਦਾ ਇਹ ਮਸ਼ੀਨਾਂ।
ਨਹੀਂ ਜੀ, ਵੈਸੇ ਜਿਸ ਨੂੰ ਕੋਡਿੰਗ ਵਗੈਰਾ ਕੰਪਿਊਟਰ ਤੇ ਚਲਾਉਣਾ ਆ ਰਿਹਾ, ਉਹ ਇਸ
ਐਂਡਰੋਇਡ ਕਹਿੰਦੇ ਚਲਾ ਲਿਆ, ਤਾਂ ਉਹਨੇ ਇਹ ਮਸ਼ੀਨਾਂ
ਇਹਨੂੰ ਇਹ ਮਸ਼ੀਨਾਂ ਚਲਾ ਲਈ ਆ, ਕਿਉਂਕਿ ਦੇਖੋ ਜੀ, ਬਿਨਾਂ ਕਿਸੇ ਸਕਿੱਲ ਤੋਂ ਕੋਈ ਚੀਜ਼ ਨਹੀਂ ਆਉਂਦੀ ਹੁੰਦੀ। ਇਹ ਕੰਪਿਊਟਰ ਸਿੱਖਣਾ ਪੈਂਦਾ ਵਾ, ਐਂਡਰੋਇਡ ਚਲਾਉਣਾ ਪੈਂਦਾ, ਤਾਂ ਹੀ ਮਸ਼ੀਨ ਚਲਾ ਸਕਦੇ ਆ। ਹੁਣ ਬਿਨਾਂ ਪੜ੍ਹਿਆ ਲਿਖਿਆ ਬੰਦਾ ਮਸ਼ੀਨ ਨਹੀਂ ਚਲਾ ਸਕਦਾ। ਹਾਂਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਤਾਂ ਸਟੂਡੈਂਟਸ ਨੂੰ ਜਿਹੜਾ ਇੱਥੇ ਲਿਆਂਦਾ ਗਿਆ ਹੈਗਾ ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ ਕਿ ਉਹ ਕਿਸ ਫੀਲਡ ਦੇ ਵਿੱਚ ਅੱਗੇ ਵੱਧ ਸਕਦੇ ਨੇ, ਕਿਹੜੇ ਫੀਲਡ ਦੇ ਵਿੱਚ ਉਹਨਾਂ ਦੀ ਰੁਚੀ ਹੈ। ਸੋ ਹੋਰ ਵੀ ਇੱਥੋਂ ਦੇ ਜਿਹੜੇ ਰੰਗ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਮੈਨੂੰ ਦਿਓ ਇਜਾਜ਼ਤ। ਕੈਮਰਾ ਪਰਸਨ ਹਨੀ ਨਾਲ ਹਰਵਿੰਦਰ ਸਿੰਘ ਢਿੱਲੋਂ, ਪਹਿਲੀ ਆਵਾਜ਼ ਲਾਈਵ ਚੈਨਲ। ਧੰਨਵਾਦ ਜੀ।